ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ, ਜਿਵੇਂ ਆਪਾਂ ਪਹਿਲਾਂ ਤਿੰਨ ਸੌ ਤਿੰਨ ਕਣਕ ਦੇ ਝਾੜ ਦੀ ਗੱਲ ਕੀਤੀ ਸੀ ਤੇ ਤੀਹ ਛਿਆਸੀ ਕਣਕ ਦੀ ਝਾੜ ਦੀ ਗੱਲ ਕੀਤੀ ਸੀ ਆਪਾਂ। ਝਾੜ ਬਈ ਆਏ ਹੁੰਦਾ, ਵਿੱਚ ਨਾ ਕਮੈਂਟ ਦੇ ਵਿੱਚ ਆਖੀ ਜਾਂਦੇ ਵੀ ਤੁਸੀਂ ਗੱਪ ਮਾਰਦੇ ਹੋ, ਇੰਨਾ ਝਾੜ ਨਹੀਂ ਹੋ ਸਕਦਾ। ਬਈ ਜੀ ਝਾੜ ਤਾਂ ਹੋ ਸਕਦਾ ਸੱਤਰ ਤੋਂ ਵੀ ਟੱਪ ਜੇ, ਤੇ ਪਰ ਬਹੁਤ ਘੱਟ ਹੁੰਦੇ ਆ ਜੇ ਚਾਂਸ ਇੰਨਾ ਝਾੜ ਹੋਣ ਵਾਲੇ, ਕਿਉਂਕਿ ਜਿਹੜਾ ਝਾੜ ਆ ਨਾ, ਇਹ ਆਪਣੇ ਇਕੱਲੇ ਇਕੱਲੇ ਬੀਜ 'ਤੇ ਡਿਪੈਂਡ ਨਹੀਂ ਕਰਦਾ, ਇਹ 'ਤੇ ਬਹੁਤ ਚੀਜ਼ਾਂ ਹੁੰਦੀਆਂ, ਤੁਹਾਨੂੰ ਵੀ ਪਤਾ ਹੋਊਗਾ। ਆਪਾਂ ਸਾਰਾ ਕੁਝ ਤੁਹਾਨੂੰ ਦੱਸਦੇ ਹਾਂ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਵੇਂ ਹੁਣ ਝਾੜ ਦੀ ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇੱਕ ਕਣਕ ਦਾ ਆਪਾਂ ਨੂੰ ਝਾੜ ਦਾ ਪਤਾ ਲੱਗਿਆ ਤੀਹ ਛਿਆਸੀ ਅਤੇ ਇੱਕ ਸੌ ਸਤਾਸੀ ਰਲਾ ਕੇ ਬੀਜੀ ਕਣਕ ਦੇ ਝਾੜ ਦਾ, ਉਹ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਕੁ ਝਾੜ ਉਹਦਾ। ਅਤੇ ਆਪਾਂ ਗੱਲ ਕਰਦੇ ਸੀ ਵੀ ਜਿਵੇਂ ਕਮੈਂਟਾਂ ਦੇ ਵਿੱਚ ਕਈ ਭਰਾ ਕਹਿ ਦਿੰਦੇ ਯਾਰ ਇੰਨਾ ਝਾੜ ਨਹੀਂ, ਗੱਪ ਹੈ। ਬਈ ਜੀ ਕਈ ਵਾਰੀ ਹੁੰਦਾ ਹੈ ਕਿਸੇ ਬੀਜ ਨੂੰ ਕੋਈ ਵਾਹਣ ਮੰਨਦੇ ਆ, ਕਈ ਜ਼ਮੀਨਾਂ 'ਚ ਉਹ ਪੂਰਾ ਕਾਮਯਾਬ ਹੁੰਦਾ ਅਤੇ ਕਈ ਕਈ ਜ਼ਮੀਨਾਂ 'ਚ ਓਨਾ ਕਾਮਯਾਬ ਨਹੀਂ ਹੁੰਦਾ, ਧਰਤੀ ਨਹੀਂ ਮੰਨਦੀ। ਉੱਥੇ ਫਿਰ ਕੋਈ ਐਵਰੇਜ ਦਾ ਝਾੜ ਰਹਿ ਜਾਂਦਾ, ਕੋਈ ਜ਼ਿਆਦਾ ਝਾੜ ਨਹੀਂ ਆਉਂਦਾ, ਵੀ ਐਵਰੇਜ ਦਾ ਝਾੜ ਰਹਿ ਜਾਂਦਾ। ਜਿਵੇਂ ਮੰਨ ਲਓ ਕਿਤੇ ਸੱਤਰ ਮਣ ਝੜੀ ਹੈ ਅਤੇ ਕਿਤੇ ਪੰਜਾਹ ਮਣ ਝੜੀ ਹੈ, ਉਹਦਾ ਵਿਚਾਲੜਾ ਜਾਂ ਮੰਨ ਕੇ ਚੱਲੋ ਉਹ ਝਾੜ ਹੋ ਗਿਆ, ਐਵਰੇਜ ਐਵਰੇਜ ਦਾ ਝਾੜ ਬਣ ਜਾਂਦਾ। ਹੁਣ ਫਿਰ ਗੱਲ ਆ ਜਾਂਦੀ ਹੈ ਵੀ ਪਾਣੀਆਂ 'ਤੇ, ਚੰਗੇ ਮਾੜੇ ਪਾਣੀਆਂ 'ਤੇ। ਵੈਸੇ ਕਣਕ ਨੂੰ ਜੇ ਇੱਕ ਅੱਧਾ ਥੋੜ੍ਹਾ ਨਰਮ ਪਾਣੀ ਲੱਗ ਜੇ, ਕਹਿੰਦੇ ਆ, ਸੁਣਿਆ ਵੀ ਇਹ ਗੱਲਾਂ ਕਿਸਾਨਾਂ ਦੀਆਂ, ਵੀ ਉਹ ਉੱਥੇ ਵੀ ਝਾੜ ਦਾ ਫਰਕ ਪੈ ਜਾਂਦਾ, ਵੀ ਉਹ ਝਾੜ ਵਧਾ ਜਾਂਦੀ ਹੈ ਕਣਕ। ਅਤੇ ਨੰਬਰ ਦੋ 'ਤੇ ਉਹਦੀ ਸਾਂਭ ਸੰਭਾਲ ਦਾ ਫਰਕ ਪੈਂਦਾ ਬਈ। ਕਈ ਵਾਰੀ ਆਪਾਂ ਰੇਹ ਤਾਂ ਆਪਾਂ ਪਾ ਦਿੰਦੇ ਹਾਂ, ਆਪਾਂ ਕਹਿ ਦਿੰਦੇ ਹਾਂ ਆਪਾਂ ਉਹ ਤੋਂ ਘੱਟ ਨਹੀਂ ਪਾਈ, ਵੱਧ ਪਾਈ ਹੈ, ਅਤੇ ਪਰ ਉਹ ਟਾਈਮ ਹੁੰਦੇ ਆ ਰੇਹ ਪਾਉਣ ਦੇ। ਜੇ ਟਾਈਮ ਸਿਰ ਜਿਹੜੀ ਕਿਸਾਨੀ ਹੋ ਜਾਣੀ, ਉਹ ਭਲਾ ਆਪਾਂ ਨਾ ਹਿਸਾਬ ਨਾਲ ਹੀ ਕਰ ਦਈਏ ਵੀ ਜਿੰਨੀ ਕੁ ਉਹਨੂੰ ਲੋੜ ਹੈ। ਮੰਨ ਕੇ ਚੱਲੋ ਹੁਣ ਕ ਆਪਾਂ ਆਮ ਤਿੰਨ ਗੱਟੇ ਰੇਹ ਦੇ ਯੂਰੀਆ ਪਾਉਂਦੇ ਹੋਣਗੇ, ਅਤੇ ਜੇ ਆਪਾਂ ਬੇਟਾਈਮੀ ਉਹਦੇ 'ਚ ਚਾਰ ਗੱਟੇ ਪਾ ਤੇ, ਪੰਜ ਪਾ ਤੇ, ਪਰ ਉਹ ਨਹੀਂ ਕੰਮ ਕਰਨੇ। ਅਤੇ ਮੈਂ ਕਿਸੇ ਨੂੰ ਐਂ ਨਹੀਂ ਕਹਿੰਦਾ ਵੀ ਤੁਸੀਂ ਗਲਤ ਪਾਈ ਹੈ। ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜ਼ਮੀਨਾਂ ਦਾ ਫਰਕ ਹੁੰਦਾ ਵੀ ਕਈ ਜ਼ਮੀਨਾਂ 'ਚ ਪੂਰਾ ਕਾਮਯਾਬ ਹੁੰਦਾ, ਕਈਆਂ 'ਚ ਓਨਾ ਕਾਮਯਾਬ ਨਹੀਂ ਹੁੰਦਾ। ਬੀਜ ਨਹੀਂ ਮਾੜੇ ਹੁੰਦੇ। ਅਤੇ ਜਿਵੇਂ ਕਈ ਜ਼ਮੀਨਾਂ ਹੁਣ ਰੇਤਲੀਆਂ, ਉੱਥੇ ਥੋੜ੍ਹਾ ਜਿਹਾ ਨਰਮ ਰਹਿ ਜਾਂਦਾ ਉਹ ਕੰਮ ਕਣਕ, ਕਿਉਂਕਿ ਰੇਤਲੀਆਂ ਜ਼ਮੀਨਾਂ 'ਚ ਝਾੜ 'ਚ ਮਾਰ ਖਾ ਜਾਂਦੀ ਹੈ, ਅਤੇ ਡਾਕਰ ਜ਼ਮੀਨਾਂ 'ਚ ਇਹ ਕਣਕਾਂ ਝਾੜ ਵਧੀਆ ਦਿੰਦੀਆਂ, ਅਤੇ ਝੋਨਾ ਰੇਤਲੀਆਂ ਜ਼ਮੀਨਾਂ 'ਚ ਬਹੁਤ ਝਾੜ ਦਿੰਦਾ।
ਇਹ ਫਰਕ ਹੁੰਦਾ ਜ਼ਮੀਨਾਂ ਜ਼ਮੀਨਾਂ ਦਾ, ਅਤੇ ਬਾਕੀ ਬੀਜ ਨਹੀਂ ਮਾੜਾ ਹੁੰਦਾ। ਅਤੇ ਆਪਾਂ ਅੱਜ ਗੱਲ ਕਰਦੇ ਹਾਂ ਤੀਹ ਛਿਆਸੀ ਅਤੇ ਇੱਕ ਸੌ ਸਤਾਸੀ ਰਲਾ ਕੇ ਬੀਜੇ ਦੇ ਝਾੜ ਦੀ ਗੱਲ। ਅਤੇ ਬਈ ਆਪਾਂ ਨੂੰ ਪਤਾ ਲੱਗਿਆ ਵੀ ਇਸ ਕਣਕ ਨੇ ਹੁਣ ਤੱਕ ਕੋਈ ਟਾਵੀਂ ਕਣਕ ਹੀ ਵੱਢੀ ਗਈ, ਕਿਉਂਕਿ ਇੱਕ ਸੌ ਸਤਾਸੀ ਜਿਹੜੀ ਥੋੜ੍ਹਾ ਜ਼ਿਆਦਾ ਟਾਈਮ ਲੈਂਦੀ ਹੈ, ਇਹਦੇ ਦਾਣੇ ਵਿੱਚ ਹਰੇ ਰਹਿੰਦੇ ਆ ਅਤੇ ਤਾਂ ਕਰਕੇ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ ਇਹ। ਜਿਹੜਾ ਇਹਦਾ ਆਪਾਂ ਨੂੰ ਝਾੜ ਪਤਾ ਲੱਗਿਆ ਉਹ ਹੈਗਾ ਬਾਈ ਜੀ ਸੱਠ ਮਣ ਤੱਕ। ਹੁਣ ਉਹ ਜ਼ਮੀਨਾਂ ਕਿਹੋ ਜਿਹੀਆਂ ਸੀ ਜਾਂ ਉਹ ਉੱਥੇ ਪਾਣੀ ਕਿਹੋ ਜਿਹਾ, ਇਹ ਹੁਣ ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ। ਐਵੇਂ ਮੈਂ ਤੁਹਾਨੂੰ ਆਖੀ ਜਾਵਾਂ ਉਹ ਭਾਰੀਆਂ ਜ਼ਮੀਨਾਂ ਸੀ ਜਾਂ ਰੇਤਲੀਆਂ ਸੀ ਜਾਂ ਉੱਥੇ ਪਾਣੀ ਚੰਗੇ ਆ ਜਾਂ ਮਾੜੇ ਆ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਹਾਂ, ਝਾੜ ਦਾ ਜ਼ਰੂਰ ਆਪਾਂ ਨੂੰ ਪਤਾ ਲੱਗਿਆ ਕਿ ਇੰਨਾ ਕੁ ਝਾੜ ਉੱਥੇ ਨਿਕਲਿਆ ਤੀਹ ਛਿਆਸੀ ਅਤੇ ਇੱਕ ਸੌ ਸਤਾਸੀ ਰਲਾ ਕੇ। ਕਈ ਵਾਰੀ ਰਲਾ ਕੇ ਬੀਜੀਆਂ ਕਣਕਾਂ ਵੀ ਝਾੜ ਬਹੁਤ ਦੇ ਜਾਂਦੀਆਂ। ਇੱਕ ਵਾਰੀ ਦੀ ਗੱਲ ਹੈ, ਅਰਬਟ ਕਣਕ ਵੀ ਸੱਤਰ ਮਣ ਦੇ ਨੇੜੇ ਪਹੁੰਚ ਗਈ ਸੀ। ਹੁਣ ਤੁਸੀਂ ਆਖੋਗੇ ਗੱਪ ਮਾਰਦੇ। ਗੱਪ ਨਹੀਂ ਬਾਈ ਜੀ, ਮੌਸਮ ਦੇ ਸਿਰ 'ਤੇ ਹੁੰਦਾ ਹੈ, ਵਾਹਣ ਦੇ ਮੰਨਣ ਦੇ ਸਿਰ 'ਤੇ ਹੁੰਦਾ ਹੈ। ਝਾੜ ਨਹੀਂ, ਬੀਜ ਨਹੀਂ ਕੋਈ ਮਾੜਾ ਹੁੰਦਾ, ਅਤੇ ਜਾਂ ਫਿਰ ਸਾਂਭ ਸੰਭਾਲ ਦਾ ਫਰਕ ਹੁੰਦਾ ਹੈ। ਮੌਸਮ ਦਾ ਤਾਂ ਆਪਾਂ ਤੁਹਾਨੂੰ ਆਖਿਆ ਉਹ ਹੈਗਾ ਹੀ ਹੈਗਾ। ਅਤੇ ਝਾੜ 'ਚ ਐਤਕੀ ਕਣਕਾਂ ਮੈਂ ਤੁਹਾਨੂੰ ਪਹਿਲਾਂ ਅੱਗੇ ਵੀ ਵੀਡੀਓ 'ਚ ਦੱਸਿਆ, ਕਣਕਾਂ ਦੇ ਝਾੜ ਘੱਟ ਨਹੀਂ ਹੋਣੇ, ਵਧੀਆ ਝਾੜ ਹੋਣਗੇ। ਹਾਂ, ਆਪਾਂ ਨੂੰ ਵੀ ਆਪਣੀ ਉਮੀਦ ਮੁਤਾਬਕ ਹੀ ਹੋਣਗੇ, ਹੋ ਸਕਦਾ ਉਦੋਂ ਵੱਧ ਹੀ ਹੋਣ। ਹਜੇ ਤੱਕ ਕਣਕਾਂ ਕੋਈ ਜ਼ਿਆਦਾ ਵੱਢੀਆਂ ਨਹੀਂ, ਕੋਈ ਟਾਵੇਂ ਟਾਵੇਂ ਵੱਢੀਆਂ ਗਈਆਂ। ਕੁਛ ਆ ਮੀਂਹ ਨੇ ਰੋਕਤਾ ਕੰਮ ਅਤੇ ਕੁਛ ਦਾਣੇ ਹਰੇ ਵੀ ਸੀਗੇ ਤਾਂ ਕਰਕੇ, ਕਿਉਂਕਿ ਜਿਹੜੀਆਂ ਮੰਡੀਆਂ 'ਚ ਕਣਕਾਂ ਪਈਆਂ ਉਹ ਖਿਲਾਰੀਆਂ ਪਈਆਂ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।